ਜਾਂਦਾ ਜੀ।
ਆਹ ਦੋਵਾਂ ਪਾਸੋਂ ਖੁੱਲ ਜਾਂਦਾ ਵੀਰ ਜੀ।
ਚਾਰੇ ਪਾਸੇ ਖੁੱਲ ਜਾਂਦਾ।
ਆਹ ਵੇਖੋ। ਜਿੰਨੀ ਮਰਜ਼ੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਵਾਸ਼ਿੰਗ ਮਸ਼ੀਨ ਰੱਖੀ ਜਾਂਦੀ ਹੈ ਇਹਦੇ।
ਲੋ ਜੀ, ਅੱਜ ਅਸੀਂ ਪਹੁੰਚੇ ਅੰਮ੍ਰਿਤਸਰ ਦੇ ਵਿੱਚ ਆ ਗੋਲ ਪੁਲ ਦੇ ਥੱਲੇ ਤਰਨਤਾਰਨ ਰੋਡ ਤੇ, ਤੇ ਸਾਨੂੰ ਆਹ ਵੀਰ ਜੀ ਮਿਲੇ ਆ ਤੇ ਇਹਨਾਂ ਕੋਲ ਆਹ ਸਮਾਨ ਹੁੰਦਾ ਵਾ ਜਿਹੜਾ ਘਰ ਦੇ ਵਿੱਚ ਆਪਾਂ ਵਰਤੋਂ ਦੇ ਵਿੱਚ ਸਾਡੀ ਰੋਜ਼ ਆਉਂਦਾ ਜੇ, ਵਾਸ਼ਿੰਗ ਮਸ਼ੀਨ ਦਾ ਸਟੈਂਡ, ਸਿਲੰਡਰ ਦਾ ਤੇ ਆਟੇ ਵਾਲੀ ਡਰੰਮੀ ਦਾ ਸਟੈਂਡ। ਭਾਜੀ, ਕਿਹੜੀ ਕਿਹੜੀ ਚੀਜ਼ ਆਪਣੇ ਕੋਲ ਮਿਲਦੀ ਆ?
ਆ ਭਾਜੀ, ਆਪਣੇ ਕੋਲ ਡਰੰਮੀ ਦਾ ਸਟੈਂਡ ਹੈਗਾ ਜੀ, ਆਟੇ ਵਾਲੀ ਡਰੰਮੀ ਦਾ।
ਅੱਛਾ।
ਆਪਾਂ ਕਿਚਨ 'ਚ ਜਦੋਂ ਰੱਖਦੇ ਹੈਗੇ ਆ, ਇਹਦੇ ਉੱਤੇ ਡਰੰਮੀ ਰੱਖ ਸਕਦੇ ਆ।
ਅੱਛਾ।
ਤੇ ਮੰਨ ਲਓ ਟਾਈਲਾਂ ਨੂੰ ਜੰਗਾਲ ਨਹੀਂ ਪੈਂਦਾ ਇਹਦੇ ਨਾਲ, ਜਿੱਧਰ ਮਰਜ਼ੀ ਆਪਾਂ ਰੇੜ੍ਹ ਕੇ ਕਰ ਸਕਦੇ ਹੈਗੇ ਆ।
ਅੱਛਾ, ਟਾਇਰ ਵੀ ਇਹਦੇ ਥੱਲੇ ਲੱਗੇ ਨੇ?
ਹਾਂ, ਟਾਇਰ ਲੱਗੇ ਹੋਏ ਆ ਭਾਜੀ।
ਕਿਆ ਬਾਤ ਹੈ ਜੀ। ਇਹਦੇ ਨਾਲ ਭਾਜੀ ਇਹ ਫਾਇਦਾ ਵੀ ਥੱਲੇ ਟਾਈਲਾਂ ਵਗੈਰਾ ਨੂੰ ਜੰਗਾਲ ਨਹੀਂ ਲੱਗਦਾ, ਹਨਾ?
ਇਸ ਤੋਂ ਬਾਅਦ ਭਾਜੀ ਆਪਣੇ ਕੋਲ ਆਹ ਵਾਸ਼ਿੰਗ ਮਸ਼ੀਨ ਦਾ ਸਟੈਂਡ ਹੈਗਾ, ਇਹਨੂੰ ਇਸ ਤਰ੍ਹਾਂ ਖੋਲ੍ਹ ਦਿਆਂਗੇ ਆਪਾਂ ਤੇ ਵਾਸ਼ਿੰਗ ਮਸ਼ੀਨ ਦਾ ਬਣ ਜਾਣਾ ਸਟੈਂਡ ਇਹ।
ਅੱਛਾ, ਲੰਮੇ ਰੋ ਕਰੋ ਭਾਜੀ ਇਹਨੂੰ।
ਆਹ ਵੇਖੋ।
ਅੱਛਾ, ਇੱਥੋਂ ਇਹ ਘੁੰਮ ਕੇ ਇਹਨੇ ਵਾਸ਼ਿੰਗ ਮਸ਼ੀਨ ਦਾ ਬਣ ਜਾਣਾ ਵਾ।
ਹਾਂਜੀ, ਇੱਥੋਂ, ਹਾਂ ਵੇਖੋ।
ਖੁੱਲ ਜਾਂਦਾ ਜੀ।
ਆਹ ਦੋਵਾਂ ਪਾਸੋਂ ਖੁੱਲ ਜਾਂਦਾ ਵੀਰ ਜੀ।
ਚਾਰੇ ਪਾਸੇ ਖੁੱਲ ਜਾਂਦਾ।
ਆਹ ਵੇਖੋ। ਜਿੰਨੀ ਮਰਜ਼ੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਵਾਸ਼ਿੰਗ ਮਸ਼ੀਨ ਰੱਖੀ ਜਾਂਦੀ ਹੈ ਇਹਦੇ ਤੇ।
ਇਹ ਉਦਾਂ ਸਟੈਂਡ ਇਹ ਕਿਹੜੀ ਚੀਜ਼ ਦਾ ਸੀ ਪਹਿਲਾਂ, ਕਿਹੜੀ ਚੀਜ਼ ਦਾ ਸੀ?
ਇਹ ਮਸ਼ੀਨ
ਇਹ ਵਾਸ਼ਿੰਗ ਮਸ਼ੀਨ ਦਾ ਹੁੰਦਾ ਵੀਰ ਜੀ, ਸਿੱਧਾ।
ਅੱਛਾ, ਵਾਸ਼ਿੰਗ ਮਸ਼ੀਨ ਦਾ ਹੋਵੇ। ਤੇ ਇਹ ਫਰਿੱਜ ਦਾ ਵੀ ਬਣ ਜਾਊਗਾ?
ਜੇ ਹੁਣ ਇਹਨੂੰ ਛੋਟਾ ਕਰ ਦਿਆਂਗੇ ਆਪਾਂ, ਹਾਂਜੀ, ਇਹ ਫਰਿੱਜ ਦਾ ਬਣ ਜਾਣਾ ਜੀ।
ਕਰੋ ਭਾਜੀ ਇਹਨੂੰ ਛੋਟਾ। ਲਓ ਜੀ, ਕਿਆ ਬਾਤ ਹੈ ਜੀ। ਇਹ ਹੁਣ ਫਰਿੱਜ ਦਾ ਬਣ ਗਿਆ?
ਇਹ ਫਰਿੱਜ ਦਾ।
ਹੁਣ ਫਰਿੱਜ ਦਾ ਆ ਗਿਆ ਨਾ।
ਫਰਿੱਜ ਦਾ ਬਣ ਗਿਆ।
ਕਿਆ ਬਾਤ ਹੈ ਜੀ। ਅੱਛਾ, ਇਹ ਚੌੜਾ ਹੋ ਗਿਆ ਵਾ। ਤੇ ਲੰਮੇ ਰੋ, ਦੂਜੇ ਰੋ
ਆਪਾਂ ਕਰ ਲਾਂਗੇ, ਹਨੀ ਪੈਡ ਵਾਲਾ ਕੂਲਰ ਹੁੰਦਾ।
ਹਾਂਜੀ, ਉਹ ਸਾਈਡ ਤੋਂ ਨਿਕਲ ਗਿਆ ਜੀ।
ਆਹ ਵੇਖੋ ਨਾ, ਆਹ ਹਨੀ ਪੈਡ ਵਾਲਾ ਕੂਲਰ ਤੇ ਬਣ ਜਾਣਾ ਹੈਗਾ।
ਹੱਥ ਵੱਜ ਗਿਆ।
ਆਹ ਸਾਈਜ਼ ਕਰੋ, ਕਰੋ।
ਆਹ ਤੇਰੇ ਹੱਥ ਤੇ ਵੱਜ ਗਿਆ ਇੱਧਰ ਸਟੈਂਡ ਆ।
ਕੋਈ ਨਹੀਂ।
ਉਹ ਲਹੂ ਨਿਕਲ ਆਇਆ ਸਾਈਡ ਤੋਂ।
ਉਹ ਇਹ ਨਿਕਲ ਜੀ ਭਾਜੀ।
ਚਲੋ ਜੀ।
ਇਹ ਹੁਣ ਇਹ ਕਾਹਦਾ ਬਣ ਗਿਆ ਹੁਣ?
ਇਹ ਕੂਲਰ ਦਾ ਬਣ ਗਿਆ, ਛੋਟੇ ਦਾ।
ਹਨੀ ਪੈਡ ਵਾਲਾ ਕੂਲਰ ਹੁੰਦਾ।
ਅੱਛਾ।
ਹਾਂ, ਛੋਟੇ ਕੂਲਰ ਦਾ ਬਣ ਗਿਆ ਜੀ।
ਅੱਛਾ, ਇਹ ਛੋਟੇ ਕੂਲਰ ਦਾ ਬਣ ਗਿਆ।
ਹਾਂਜੀ।
ਅੱਛਾ।
ਉਸ ਤੋਂ ਬਾਅਦ ਆਹ ਸਿਲੰਡਰ ਦਾ ਆ ਜਾਂਦਾ ਜੀ।
ਇਹ ਸਿਲੰਡਰ ਦਾ ਆ ਗਿਆ ਭਾ?
ਇਹ ਸਿਲੰਡਰ ਦਾ ਜੀ।
ਇਹ ਸਿਲੰਡਰ ਰੱਖਣ ਵਾਸਤੇ ਜੀ।
ਅੱਛਾ, ਇੱਕੋ ਹੀ ਰਹਿੰਦਾ ਇਹ ਤਾਂ ਨਹੀਂ, ਉਰੇ ਦੂਜਾ ਤਾਂ ਨਹੀਂ ਹੁੰਦਾ ਇਹ ਨਾ?
ਨਹੀਂ, ਨਹੀਂ ਜੀ।
ਇਹ ਸਿੰਗਲ ਰਹਿਣਾ।
ਸਿਲੰਡਰ ਦਾ ਜੀ।
ਇਹ ਸਿਲੰਡਰ ਦਾ। ਇਹਦਾ ਮਤਲਬ ਥੱਲੇ ਟਾਇਰ ਵੀ ਲੱਗੇ, ਜਿੱਧਰ ਮਰਜ਼ੀ ਨੂੰ ਲੈ ਜਾਓ ਹਨਾ ਘੁਮਾ ਕੇ। ਠੀਕ ਆ।
ਇਹਨੂੰ ਪੋਚਾ ਲਾ ਕੇ ਸਾਫ਼ ਸਫਾਈ ਕਰਨਾ ਤੇ ਵਧੀਆ ਜੀ।
ਇਸ ਤੋਂ ਬਾਅਦ ਇਹ ਆ ਗਈ ਕੜਾਹੀ ਜੀ, ਮਲੇਰਕੋਟਲੇ ਦੀ।
ਮਲੇਰਕੋਟਲੇ ਦੀ?
ਹਾਂਜੀ, ਮਲੇਰਕੋਟਲੇ ਤੋਂ ਕੜਾਹੀ।
ਅੱਛਾ, ਉਹਦੇ ਉੱਥੇ ਕੀ ਖਾਸ ਹੈ ਮਲੇਰਕੋਟਲੇ ਵਿੱਚ?
ਮਲੇਰਕੋਟਲੇ ਦਾ ਜੀ ਲੋਹਾ ਬਹੁਤ ਵਧੀਆ ਹੁੰਦਾ ਖਾਣ ਨੂੰ।
ਅੱਛਾ।
ਤੇ ਆ ਪ੍ਰਸ਼ਾਦ ਵਾਸਤੇ ਕੰਮ ਆ ਜਾਂਦੀ ਹੈ, ਤੜਕੇ ਉੜਕੇ, ਜਿਵੇਂ ਸਾਗ ਨੂੰ ਤੜਕਾ ਲਾਉਣਾ ਹੋਵੇ।
ਹਾਂਜੀ।
ਉਹਦੇ ਵੀ ਕੰਮ ਆ ਜਾਂਦੀ ਹੈ ਜੀ।
ਠੀਕ ਆ।
ਔਰ ਬਾਕੀ ਕੋਈ ਹੋਰ ਮਿੱਠਾ ਉਠਾ ਬਣਾਉਣਾ ਤੇ ਪ੍ਰਸ਼ਾਦ ਬਣਾਉਣਾ ਤੇ ਕੋਈ ਵੀ ਚੀਜ਼ ਬਣਾ ਸਕਦੇ ਆ ਇਹਦੇ 'ਚ।
ਤੇ ਇਹਦਾ ਰੇਟ ਕੀ ਜੀ ਇਹਨਾਂ ਦਾ?
ਇਹਨਾਂ ਦਾ ਰੇਟ ਜੀ 130 ਰੁਪਏ ਕਿਲੋ ਹੁੰਦਾ।
ਅੱਛਾ, 130 ਤੋਲ ਕੇ ਦਿੰਦੇ ਆ ਸਾਰੇ?
ਹਾਂਜੀ, ਤੋਲ ਕੇ।
ਤੇ ਆਹ ਜਿਹੜਾ ਸਟੈਂਡ ਦੱਸਿਆ, ਇਹਦਾ ਕੀ ਰੇਟ ਜੀ, ਆਹ ਜਿਹੜਾ ਵਾਸ਼ਿੰਗ ਮਸ਼ੀਨ ਤੇ ਫਰਿੱਜ ਵਾਲਾ?
ਇਹਦਾ ਜੀ 600 ਰੁਪਏ ਦਾ ਪੀਸ ਹੁੰਦਾ ਜੀ।
ਅੱਛਾ, ਇੱਕ ਪੀਸ 600 ਰੁਪਏ ਦਾ।
ਹਾਂਜੀ, ਇਹ ਜਿਹੜਾ ਕੂਲਰ ਦਾ ਬਣਾਈਏ, ਹਾਂਜੀ, ਉਹ 700 ਦਾ ਬਣ ਜਾਊਗਾ।
ਅੱਛਾ।
ਇਹ ਜਿਹੜਾ ਛੋਟੀ ਮਸ਼ੀਨ ਦਾ ਬਣਾਈਏ, 500 ਦਾ ਬਣ ਜਾਊਗਾ ਜੀ।
ਅੱਛਾ, ਇਹਦੇ ਦੋ ਚੀਜ਼ਾਂ ਇਹਦੇ ਵਿੱਚ ਲੱਗ ਜਾਣਗੀਆਂ, ਕੂਲਰ, ਇਹਦੇ 'ਚ ਫਰਿੱਜ ਵੀ ਆ ਜੂ ਤੇ ਵਾਸ਼ਿੰਗ ਮਸ਼ੀਨ ਵੀ ਆ ਜੂਗੀ।
ਤਿੰਨ ਚੀਜ਼ਾਂ ਆ ਜਾਣਗੀਆਂ ਜੀ।
ਅੱਛਾ, ਇਹਦਾ 700 ਰੁਪਿਆ ਪ੍ਰਾਈਸ ਕਿ 600 ਰੁਪਏ ਦਾ?
ਇੱਕ 600।
ਅੱਛਾ।
700, 500।
ਤੇ ਉਹਦਾ ਕੀ, ਸਿਲੰਡਰ ਵਾਲੇ ਦਾ ਕੀ ਰੇਟ ਜੇ?
ਸਿਲੰਡਰ ਦਾ 200 ਰੁਪਏ ਦਾ ਪੀਸ ਆ ਜੀ।
ਤੇ ਜੇ ਕਿਸੇ ਨੇ ਘਰ ਆਪਣੇ ਮੰਗਵਾਉਣਾ ਵਾ ਤੇ ਕਿੱਥੋਂ ਮੰਗਵਾਵੇ, ਕਿਸ ਤਰ੍ਹਾਂ ਮੰਗਵਾਵੇ?
ਤੁਸੀਂ ਨੰਬਰ ਲੈ ਲਓ ਸਾਡਾ।
ਨੰਬਰ ਬੋਲੋ ਭਾਜੀ ਆਪਣਾ।
62 804 10 309।
ਹਾਂਜੀ। ਤੇ ਅੰਮ੍ਰਿਤਸਰ ਦੇ ਏਰੀਏ ਵਿੱਚ ਪਹੁੰਚਾਓਗੇ ਕਿ ਬਾਹਰ ਵੀ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ?
ਜਿੱਥੋਂ ਮਰਜ਼ੀ।
ਅੱਛਾ।
ਹਾਂਜੀ, ਜਿੱਥੋਂ।
ਨਹੀਂ, ਅੰਮ੍ਰਿਤਸਰ ਦੇ ਵਿੱਚ ਵਿੱਚ ਲੋਕਲ।
ਅੰਮ੍ਰਿਤਸਰ ਦੇ ਵਿੱਚ ਲੋਕਲ ਹੋਣਾ।
ਹਾਂ, ਅੰਮ੍ਰਿਤਸਰ ਦੇ ਵਿੱਚ ਜਿੱਥੋਂ ਮਰਜ਼ੀ ਮੰਗਾ ਸਕਦੇ ਹੋ ਤੁਸੀਂ।
ਅੱਛਾ, ਜੇ ਘਰ ਘਰ ਤੱਕ ਵੀ ਪਹੁੰਚਾ ਦੋਗੇ ਜੇ ਕਿਸੇ ਨੇ ਮੰਗਾ?
ਹਾਂਜੀ, ਘਰ ਤੇ ਘਰ, ਪਿੰਡ ਉਂਡ ਹੋਵੇ ਉਹਦੇ 'ਚ ਵੀ ਪਹੁੰਚਾ ਦਿਆਂਗੇ।
ਉਹਦੇ ਪੈਸੇ ਵੱਖਰੇ ਲਓਗੇ ਫਿਰ?
ਕੋਈ ਨਹੀਂ, ਕਰ ਲਾਂਗੇ, ਕੋਈ ਦਿੱਕਤ ਨਹੀਂ ਪਊਗੀ ਜੀ।
ਵਾਟ ਦੇ ਹਿਸਾਬ ਨਾਲ ਦੇਖਾਂਗੇ।
ਹਾਂਜੀ, ਵਾਟ ਦੇ ਹਿਸਾਬ ਨਾਲ।
ਅੱਛਾ ਅੱਛਾ, ਤੇ ਕਿੰਨੀ ਦੂਰ ਹੈ ਉਸ ਹਿਸਾਬ ਨਾਲ ਤੇਲ?
ਅੰਮ੍ਰਿਤਸਰ ਦੇ ਵਿੱਚ ਲੋਕਲ ਆਪਾਂ ਮੰਗਾਵਾਂਗੇ ਤਾਂ ਆਪਾਂ ਫ੍ਰੀ ਡਿਲੀਵਰੀ ਕਰਾਂਗੇ ਉਹਦੀ।
ਕੋਈ ਖਰਚਾ ਨਹੀਂ।
ਲੋ ਜੀ ਭਾਜੀ ਕਹਿੰਦੇ ਜੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਕਿਤੇ ਵੀ ਮੰਗਵਾਉਣਾ ਤੇ ਤੁਹਾਨੂੰ ਫ੍ਰੀ ਡਿਲੀਵਰੀ ਹੋ ਜਾਊਗੀ। ਜਿੰਨਾ ਸਮਾਨ ਦਾ ਖਰਚਾ ਉਹ ਲੱਗੂ। ਜੇ ਅੰਮ੍ਰਿਤਸਰ ਤੋਂ ਬਾਹਰ ਜਿੰਨੇ ਕਿਲੋਮੀਟਰ ਦੇ ਹਿਸਾਬ ਨਾਲ ਤੁਹਾਨੂੰ ਤੇਲ ਖਰਚਾ ਪੈਣਾ ਵਾ ਤੇ ਸਮਾਨ ਤੁਹਾਡੇ ਕੋਲ ਪਹੁੰਚ ਜਾਊਗਾ। ਵੀਰ ਨੇ ਆਪਣਾ ਨੰਬਰ ਦੇ ਦਿੱਤਾ ਵਾ ਵੀਡੀਓ ਦੇ ਵਿੱਚ, ਵੀਰ ਨੂੰ ਕਾਲ ਕਰੋ ਤੇ ਜੇ ਤੁਸੀਂ ਇਹ ਸਮਾਨ ਮੰਗਵਾਉਣਾ ਵਾ ਤੇ ਤੁਸੀਂ ਆਪਣੇ ਘਰ ਮੰਗਵਾ ਸਕਦੇ ਜੀ। Thank you ਭਾਜੀ।